ਤੇ
ਹਾਂ ਵੀ ਛੋਟੇ,
ਬੰਦਾ ਕਿ ਕੀ ਆ ਯਾਰ?
ਮਾਲਕ ਕਿੱਥੇ ਆ?
ਤੇ ਆ ਆ ਲੈ ਲੈ, ਇਹ ਮਾਲਕੀ ਆ। ਆ ਤੂੰ ਹੁਣੇ ਮੇਰਾ ਦਿਲ ਕੱਢ ਦੇਣਾ ਸੀ ਬਾਹਰ।
ਲੱਗ ਤਾਂ ਰਿਹਾ ਨਹੀਂ ਕਿਸੇ ਪਾਸੇ ਤੂੰ ਮਾਲਕ ਯਾਰ।
ਉਹ ਤੂੰ ਕੰਮ ਦੀ ਗੱਲ ਕਰ ਭਾਈ, ਕੰਮ ਦੀ ਗੱਲ ਕੀ ਕਰ, ਦੱਸ ਕੀ ਕਰਨਾ ਹੈ?
ਮਾਲਕ ਤੂੰ ਮਾਲਕ ਆ।
ਉਹ ਮੈਂ ਮਾਲਕੀ ਆ ਭਰਾਵਾ, ਬੋਲ।
ਓਹੋ, ਗਰਮੀ ਬੜੀ ਹੈ।
ਦਿਲ ਤੂੰ ਮੇਰਾ ਕੱਢਦਾ, ਪਾਣੀ ਤੂੰ ਪੀ ਜਾਂਦਾ।
ਆ ਫਾਰਮ ਆਪਣਾ ਹੀ ਹੈਗਾ?
ਨਾ, ਕਿਸ਼ਤਾਂ ਤੇ ਹੈ।
ਕਿਸ਼ਤਾਂ ਤੇ ਆ?
ਆਪਣੇ ਹੀ ਹੈ, ਹੁਣ ਮੈਂ ਬੈਠਾ।
ਯਾਰ ਤੈਨੂੰ ਗੱਲ ਕਰਨ ਦੀ ਤਮੀਜ਼ ਨਹੀਂ ਹੈਗੀ ਮਾਲਕਾਂ ਨਾਲ ਯਾਰ, ਕਸਟਮਰ ਨਾਲ ਗੱਲ ਕਿਵੇਂ ਕਰੀਦੀ ਹੈਗੀ?
ਤੇ ਆ ਐਂ ਕੌਣ ਉਤਰਦਾ ਹੁੰਦਾ? ਉਹ ਤਾਂ ਹੁਣੇ ਮੇਰੇ ਪੈਰ ਲੱਤੜਦੇ ਸੀ, ਕੱਲ ਨੂੰ ਐਕਸਰੇ 'ਚ ਵੀ ਮੇਰੇ ਭੈਣ ਦਾ ਟਾਇਰ ਛਪੇ ਹੁੰਦੇ।
ਓਏ ਓਏ ਭਾਜੀ, ਮੇਰਾ ਉਤਰਨ ਦਾ ਸਟਾਈਲ ਆ। ਚਲੋ ਕੰਮ ਦੀ ਗੱਲ ਕਰ ਲਈਏ ਹੁਣ ਆਪਾਂ।
ਆ ਜਾਓ, ਬੈਠੋ, ਦੱਸੋ।
ਗਰਮੀ ਬੜੀ ਹੈ ਯਾਰ, ਛਾਂ ਚ ਬਹਿ ਜਾਈਏ।
ਪ੍ਰਬੰਧ ਫਿਰ ਪੂਰਾ ਰੱਖ ਦੇ ਨਾਲ।
ਅੱਛਾ ਅੱਛਾ, ਚੰਗੀ ਗੱਲ ਹੈ ਜੀ, ਚੰਗੀ ਗੱਲ। ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੂੰ ਦੱਸ।
ਫਾਰਮ ਤੁਹਾਡਾ ਹੀ ਹੈ ਜੀ?
ਹਾਂਜੀ।
ਕਿੰਨੀ ਕੁ ਮੱਛੀ ਮੁੱਛੀ ਹੈਗੀ?
ਮੱਛੀ ਹੋਊਗੀ ਜੀ ਆਪਣੇ ਕੋਲ ਦਸ ਕੁਆਟਲ।
ਦਸ ਕੁ ਕੁਇੰਟਲ।
ਹਾਂ।
ਮੈਂ ਚੰਡੀਗੜ੍ਹ ਰਹਿੰਦਾ ਹੈਗਾ।
ਹਾਂ।
ਠੀਕ ਆ, ਮੇਰਾ ਰੈਸਟੋਰੈਂਟ ਹੈਗਾ ਉੱਥੇ।
ਅੱਛਾ।
ਸਾਡੇ ਕੋਲੇ ਘੱਟੋ ਘੱਟ ਡੂਢ ਕੁਇੰਟਲ ਮੱਛੀ ਲੱਗ ਜਾਂਦੀ ਰੋਜ਼।
ਰੋਜ਼ ਦੀ? ਠੀਕ ਹੈ।
ਮੱਛੀ ਕਿਹੜੀ ਪਾਈ ਹੈ ਜੀ?
ਮੱਛੀ ਬਾਦਸ਼ਾਹ ਆਪਣੇ ਕੋਲ।
ਬਾਦਸ਼ਾਹ?
ਹਾਂ।
ਠੀਕ ਹੈ ਜੀ। ਤੇ ਗੱਲਬਾਤ ਕਰਦੇ ਹਾਂ ਆਪਾਂ, ਦਿਖਾਓਗੇ ਮੱਛੀ?
ਹਾਂ, ਮੱਛੀ ਦਿਖਾ ਦਿੰਦੇ, ਆ ਜਾਓ।
ਤੇ ਮੈਨੂੰ ਐ ਸੀਗਾ ਨਾ, ਮੈਂ ਕਿਹਾ ਤੁਸੀਂ, ਮੈਂ ਕਿਹਾ ਲੇਬਰ ਲੱਗੇ ਮੈਨੂੰ ਵੀ, ਜਿਵੇਂ ਵੀ ਲੇਬਰ ਬੈਠੀ ਹੁੰਦੀ ਆ, ਉਹਨੂੰ ਮਾਲਕ ਤਾਂ ਚਲੋ।
ਉਹ ਨਹੀਂ, ਲੇਬਰ ਆਏ ਨਾ ਭਾਈ, ਲੇਬਰ ਦਾ ਕਰਕੇ ਨਾ ਕੱਲ ਹੋਲੀ ਸੀ, ਹੋਲੀ ਕਰਕੇ ਨਾ ਛੁੱਟੀ ਤੇ ਗਏ ਵੇ ਆ, ਹਲੇ ਆਏ ਨਹੀਂ। ਉਹ ਉਧਰ ਮਨਾਉਂਦੇ ਜਾਂਦੇ ਆ ਨਾ।
ਅੱਛਾ
ਆਪਣੇ ਤਾਂ ਚਲੋ ਇੱਧਰ ਘੱਟ ਹੀ ਹੁੰਦਾ ਕਿ ਇਕੱਲਾ ਰੰਗ ਰੁੰਗ ਪਾਇਆ, ਉਹਦਾ ਤਾਂ ਵਾਹਵਾ ਕੁਛ ਚੱਲਦਾ। ਉਹ ਛੁੱਟੀ ਤੇ ਗਏ, ਮੈਂ ਚੱਲ ਫਿਰ ਆਪਾਂ ਬੈਠੇ ਸੀ ਤਾਈਓ।
ਚਲੋ ਮੈਂ
ਇਹ ਤਾਂ ਮੇਰੀ ਆਦਤ ਹੈ, ਤਾਂ ਮੈਂ ਮੜਾਸਾਂ ਹੀ ਮਾਰਦਾ ਮੈਂ ਸ਼ੁਰੂ ਤੋਂ। ਆਹ ਤੂੰ ਕੱਪੜੇ ਦੇਖਣੇ ਸੀ ਨਾ ਵੀ ਆਪਾਂ ਕਿਵੇਂ।
ਚਲੋ ਇਹ ਤਾਂ ਭਾਈ ਆਪਣਾ ਆਪਣਾ ਸਟਾਈਲ ਹੁੰਦਾ ਹੈ।
ਹਾਂ, ਇਹ ਮੇਰਾ ਸਟਾਈਲ ਆ।
ਤੇ ਮੈਂ ਅੱਜ ਕੀ ਹੋਇਆ ਨਾ, ਅੱਜ ਮੈਂ ਸਵੇਰੇ ਚੁੱਕੀ ਗੱਡੀ,
ਅੱਛਾ।
ਮੈਂ ਜਿੰਨੇ ਵੀ ਆਪਣੇ ਏਰੀਏ 'ਚ ਮੱਛੀ ਫਾਰਮ ਆ ਮੈਂ ਸਾਰਿਆਂ 'ਤੇ ਗਿਆ, ਪਰ ਕਿਸੇ ਨਾਲ ਡੀਲ ਨਹੀਂ ਹੋਈ ਮੇਰੀ।
ਹਾਂ।
ਕੋਈ ਰੇਟ ਕੋਈ ਰੇਟ 'ਚ ਕਹਿ ਰਿਹਾ, ਕੋਈ ਕਹਿ ਰਿਹਾ ਵੀ ਅ, ਪਹੁੰਚ ਨਹੀਂ ਕਰਦੇ ਅਸੀਂ, ਠੀਕ ਆ।
ਡੀਲ ਨਹੀਂ ਹੋਈ? ਹਾਂ। ਅੱਛਾ
ਅਤੇ ਹਜੇ ਤੱਕ ਮੈਂ ਇੱਕ ਦੋ ਫਾਰਮਾਂ 'ਤੇ ਅੱਗੇ ਹੋਰ ਜਾਣਾ ਗਾ।
ਅੱਛਾ
ਮੈਂ ਰਸਤੇ 'ਚ ਲੰਘ ਰਿਹਾ ਸੀਗਾ, ਮੈਨੂੰ ਤੁਹਾਡਾ ਫਾਰਮ ਦਿਸਿਆ, ਮੈਂ ਕਿਹਾ ਚਲੋ ਗੱਲਬਾਤ ਕਰਦੇ ਹਾਂ, ਮਿਲਦੇ ਹਾਂ, ਕਿ ਹੋ ਗਿਆ ਸੌਦਾ ਤਾਂ ਆਪਾਂ ਉਹ ਕਰ ਲਾਂਗੇ।
ਹਾਂ,
ਮੱਛੀ ਦਿਖਾਓਗੇ ਕਿਰਾ?
ਆ ਜਾਓ, ਮੈਂ ਕਿਹਾ ਆਪਣੀ ਡੀਲ ਪੱਕੀ ਹੋਊ ਸੌ ਪਰਸੈਂਟ। ਇਹ ਤੁਸੀਂ ਟੈਨਸ਼ਨ ਨਾ ਮੰਨੋ, ਇਹ ਤਾਂ ਆਪਣੀ ਤਾਂ ਮੱਛੀ ਜਾਂਦੀ ਆ ਦੂਰ ਦੂਰ ਤੱਕ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਜੀ, ਐਡੇ ਐਡੀਆਂ ਮੱਛ ਹੈ।
ਹਾਂ ਬਾਈ, ਮੱਛੀ ਤਾਂ ਤੇਰੀ ਠੀਕ ਆ। ਰੇਟ ਰੂਟ ਦੀ ਗੱਲ ਕਰੀਏ ਫਿਰ ਆਪਾਂ?
ਹਾਂ ਹਾਂ ਬਾਈ, ਆ ਜਾ।
ਆ ਜਾਓ।
ਉਹ ਪੀਓ ਜੀ, ਚਾਹ ਪੀਓ। ਅੱਛਾ, ਜਿਹੜੀ ਤੁਸੀਂ ਪਿਛਲੇ ਫਾਰਮਾਂ 'ਚ ਮੱਛੀ ਦੇਖ ਕੇ ਆਏ ਹੋ, ਆਪਣੀ ਮੱਛੀ ਦਾ ਤਾਂ ਕਿੰਨਾ ਕੁ ਫਰਕ ਆ ਤੁਹਾਡੇ ਹਿਸਾਬ ਨਾਲ?
ਬਹੁਤ ਜ਼ਿਆਦਾ ਫਰਕ ਆ ਜੀ। ਇਸ ਗੱਲ ਕਿੰਨੂੰ ਨਹੀਂ ਮੇਰਾ ਰੇਟ ਬਣਿਆ ਉੱਥੇ ਆਪਣੇ।
ਆਪਾਂ ਤਾਂ ਫਿਰ ਮਾੜਾ ਕੰਮ ਕਰਦੇ ਨਹੀਂ ਜੀ। ਆਪਾਂ ਤਾਂ ਚੀਜ਼ ਜੇ ਆਪਾਂ ਦਿੰਨੇ ਆ ਤਾਂ ਆਪਾਂ ਜਮਾਂ ਸਿਰੇ ਹੀ ਦਿੰਨੇ ਆ, ਟੌਪ ਦੀ ਚੀਜ਼ ਆਪਾਂ ਲਿਆ ਕੇ ਵੇਚੀ ਦੀ ਆ।
ਮੱਛੀ ਤੁਹਾਡੀ ਇੱਕ ਨੰਬਰ ਆ, ਮੇਰੇ ਦਿਲ ਨੂੰ ਲੱਗ ਗਈ।
ਹਾਂਜੀ, ਮੈਂ ਕਿਹਾ ਜੀ ਆਪਾਂ ਮਾੜਾ ਕੰਮ ਹੀ ਨਹੀਂ ਕਰਦੇ, ਆਪਾਂ ਤਾਂ ਆਪਣਾ ਸੌਦਾ ਹੀ, ਤੂੰ ਮੈਂ ਦੱਸਿਆ ਸੀਗਾ, ਮੈਂ ਆਪਣਾ ਹੁਣ ਦੇਖ ਕੇ ਸੌਦਾ ਆਪਣਾ ਰਲੂਗਾ।
ਜੇ ਤੁਸੀਂ ਮੇਰੇ ਨਾਲ ਡੀਲ ਕਰੋਗੇ ਨਾ, ਭਾਵੇਂ ਪੰਜ ਸਾਲਾਂ ਦਾ ਕੰਟਰੈਕਟ ਮੇਰੇ ਨਾਲ ਕਰ ਲਓ, ਪੰਜ ਸਾਲ ਮਾਲ ਭੇਜ ਦਿਓ,
ਹੂੰ ਹੂੰ ਠੀਕ ਹੈ, ਗੱਲ ਹੀ ਕੋਈ ਨਹੀਂ ਜੀ।
ਪਰ ਮਾਲ ਦੀ ਜ਼ਿੰਮੇਵਾਰੀ ਹੋਊਗੀ, ਠੀਕ ਹੈ ਜੀ।
ਫੁੱਲ ਜੀ ਫੁੱਲ, ਸਾਡੀ ਮਹਾਂ ਪੂਰੀ ਮਹਾਂ ਪੂਰੀ।
ਮੱਛੀ ਖਰਾਬ ਨਹੀਂ ਹੋਣੀ ਚਾਹੀਦੀ,
ਮੈਂ ਅਸੀਂ ਜਮਾ ਤਾਜ਼ੀ ਕੱਢ ਕੇ ਭੇਜਾਂਗੇ ਜੀ ਇੱਥੋਂ।
ਬੋਨਲੈਸ ਕਰਕੇ
ਅੱਛਾ, ਕੱਟ ਕੇ ਵੀ ਭੇਜਣੀ ਹੈ?
ਕੱਟ ਕੇ ਭੇਜਣੀ।
ਕੱਟ ਕੇ ਚਲੋ ਊਂ ਤਾਂ ਅਸੀਂ ਕੱਟਦੇ ਜਾਂ ਕੋਈ ਨਹੀਂ, ਕਟਵਾ ਕੇ ਭੇਜ ਦਾਂਗੇ, ਉਹਦੇ ਫਿਰ ਅੱਡ ਲੱਗਣਗੇ ਜੀ ਪੈਸੇ ਕਟਵਾਈ ਦੇ।
ਪੈਸੇ ਜੋ ਮਰਜ਼ੀ ਜਿੰਨੇ ਲੱਗਣ, ਉਹ ਤਾਂ ਦੇਖੋ ਨਾ ਜੀ, ਤੁਹਾਡੀ ਮਿਹਨਤ ਹੈਗੀ, ਤੁਹਾਨੂੰ ਦੇਣੀ ਹੀ ਦੇਣੇ ਅਸੀਂ।
ਹੂੰ ਹਾਂਜੀ ਹਾਂਜੀ।
ਤੁਸੀਂ
ਇਹ ਆਇਆ ਨਾ ਆਪਣੀ ਜੀ, ਇਹ ਚਾਰ ਸੌ ਰੁਪਏ ਕਿੱਲੋ ਅਸੀਂ ਦਿੰਦੇ ਹਾਂ ਊਂ ਤਾਂ ਬਾਦਸ਼ਾਹ।
ਬਾਦਸ਼ਾਹ
ਹਾਂ, ਚਾਰ ਸੌ ਨੂੰ ਕਿੱਲੋ ਦੇ ਹਿਸਾਬ ਨਾਲ ਐ, ਮੰਨ ਲਓ ਵੀ ਤੁਸੀਂ ਆਪਣਾ ਦੇਖ ਲਓ ਵੀ ਕਿੰਨੀ ਚਾਹੀਦੀ ਹੈ, ਉਸ ਹਿਸਾਬ 'ਤੇ ਆਪਾਂ ਕਰ ਲਾਂਗੇ, ਕੋਈ ਗੱਲ ਨਹੀਂ।
ਉਹ ਕੋਈ ਨਹੀਂ, ਆਪਾਂ ਗੱਲਬਾਤ ਕਰ।
ਪੰਜਾਹ ਰੁਪਏ ਅਸੀਂ ਪਹੁੰਚਦੇ ਕਰਦੇ ਹਾਂ ਜੀ, ਜੇ ਉੱਥੇ ਮੰਗਵਾਉਣੀ ਹੈ ਨਾ, ਪੰਜਾਹ ਰੁਪਏ ਸਾਡੇ ਪਹੁੰਚਦੇ ਆ, ਸਾਢੇ ਕੁ ਚਾਰ ਸੌ ਦਾ ਹੋਊਗਾ। ਜੇ ਤੁਸੀਂ ਕਹਿੰਦੇ ਵੀ ਆਪਾਂ ਬੋਨਲੈਸ ਕਰਾਉਣੀ ਹੈ, ਫਿਰ ਉਹਦੇ ਪੰਜਾਹ ਕੁ ਰੁਪਏ ਅੱਡ ਲੱਗਣਗੇ ਬੋਨਲੈਸ ਦੇ।
ਬੋਨਲੈਸ ਦੇ ਪੰਜਾਹ,
ਹਾਂ, ਪੰਜ ਕੁ ਸੌ ਚ ਮੰਨ ਲਾ ਆਪਾਂ ਨੂੰ ਪਊਗੀ।
ਮੁਕੰਮਲ ਪੰਜ ਸੌ 'ਚ ਗੱਲ ਮੁੱਕ ਗਈ ਆਪਣੀ।
ਹਾਂ, ਪੰਜ ਸੌ ਦੇ ਕਿੱਲੋ ਆਪਾਂ ਨੂੰ ਮੱਛੀ ਪਊਗੀ।
ਠੀਕ ਹੈ ਜੀ।
ਹਾਂਜੀ, ਚਾਹ ਪੀਓ, ਕੋਈ ਨਹੀਂ, ਗੱਲਾਂ ਤਾਂ ਆਪਣੀਆਂ ਹੁੰਦੀਆਂ ਹੀ ਰਹਿਣਗੀਆਂ।
ਮੈਂ ਉੱਥੇ ਮੱਛੀ ਦੇਖੀ, ਮੱਛੀ ਮੇਰੇ ਦਿਲ ਨੂੰ ਲੱਗ ਗਈ ਸੀ, ਪਰ ਰੇਟ ਨਹੀਂ ਬਣਿਆ ਉੱਥੇ। ਇੱਕੋ ਬੰਦੇ ਐਡੇ ਬਦਤਮੀਜ਼ ਯਾਰ, ਨਾ ਤਾਂ ਉਹਨਾਂ ਨੂੰ ਗੱਲ ਕਰਨ ਦੀ ਹੈ। ਹੁਣ ਤੁਸੀਂ ਆਏ ਹੋ, ਤੁਸੀਂ ਮੇਰਾ ਆਦਰ ਮਾਣ ਕੀਤਾ, ਮੈਨੂੰ ਚਾਹ ਪੁੱਛਿਆ, ਇਹ ਤਾਂ ਹੁੰਦੀ ਹੈ ਨਾ ਬੰਦੇ ਦੀ ਗੱਲ, ਫੇਰ ਹੀ ਕਸਟਮਰ ਆਊ।
ਹੂੰ ਹੂੰ ਹੂੰ
ਜੇ ਤੁਸੀਂ ਕਸਟਮਰ ਕਸਟਮਰ ਨਾਲ
ਚਾਹ ਕੀ ਆਪਾਂ ਰੋਟੀ ਵੀ ਮੰਗਾਉਣੇ ਆ ਜੀ, ਇੱਕ ਮਿੰਟ ਖੜੋ, ਆਪਾਂ ਤਾਂ ਐਂ।
ਉਹ ਨਹੀਂ ਨਹੀਂ ਸਰ, ਇੰਨੀ ਖੇਚਲਾ ਨਹੀਂ ਕਰਨੀ ਬਾਈ।
ਨਹੀਂ ਨਹੀਂ ਨਹੀਂ, ਮਹਾਂ ਇਹ ਗੱਲ ਥੋੜੀ ਹੈ। ਹੁਣ ਤੁਸੀਂ ਆਏ ਹੋ, ਆਪਾਂ ਪਿੰਡਾਂ ਵਾਲੇ, ਆਪਾਂ ਕੀ ਲੈ ਕੇ ਕੀ ਜਾਣਾ ਹੋਰ ਇੱਥੋਂ, ਆਪਣਾ ਆਹੀ ਮੋਹ ਪਿਆਰ ਹੁੰਦਾ ਜੀ
ਮੇਰਾ ਪਿੰਡ ਵੀ ਤਾਂ ਇੱਥੇ ਲਾਗੇ ਹੀ ਹੈ ਜੀ।
ਬਸ। ਫਿਰ ਬਾਕੀ ਤੁਸੀਂ ਰਹਿੰਦੇ ਚੰਡੀਗੜ੍ਹ, ਇਹੋ ਜਿਹੀ ਕੀ ਗੱਲ ਆ, ਕੋਈ ਗੱਲ ਨਹੀਂ, ਮੈਂ ਕਰਦਾ ਮੈਂ ਆਰਡਰ।
ਪੁੱਛ ਵੀ ਲੈ ਮੈਨੂੰ ਕੀ ਕੀ ਖਾਏਗਾ।
ਹਾਂਜੀ ਹਾਂਜੀ, ਹਾਂ, ਆਪਣਾ ਮੱਛੀ ਫਾਰਮ ਤੋਂ ਗੱਲ ਕਰਦੇ ਆ ਜੀ। ਤੇ ਇੱਕ ਨਾ ਉਹ ਰੋਟੀ ਰੋਟੀ ਚਾਹੀਦੀ ਹੈ ਜੀ, ਦੋ ਥਾਲੀ। ਕੀ ਖਾਓਗੇ ਜੀ? ਕੀ
ਉਹ ਨਹੀਂ ਨਹੀਂ ਸਰ, ਜੋ ਮਰਜ਼ੀ, ਜੋ ਤੁਹਾਡੀ ਇੱਛਾ।
ਐਂ ਕਰੋ, ਇੱਕ ਕੜਾਹੀ ਪਨੀਰ, ਇੱਕ ਸ਼ਾਹੀ ਪਨੀਰ, ਇੱਕ ਮਟਰ ਪਨੀਰ ਪਾ ਕੇ ਤੇ ਨਾਲ ਗਾਜਰਾਂ ਦਾ ਹਲਵਾ ਮਿੱਠੇ 'ਚ ਪੂਰਾ ਵਧੀਆ ਤਿਆਰ ਕਰਾ ਕੇ ਤੇ ਭੇਜੋ। ਹਾਂ ਹਾਂ, ਆਪਣੇ ਫਾਰਮ ਤੇ ਭੇਜ ਦਿਓ ਜੀ, ਫਾਰਮ ਤੇ ਫਾਰਮ ਤੇ। ਹਾਂ ਬਸ ਦੋ ਜਣੇ ਆਪਣੇ ਕੋਲ ਆਰਡਰ ਹੈ ਜੀ, ਆਰਡਰ ਵੱਡਾ। ਉਹ ਆਏ ਸੀਗੇ, ਬਾਬਾ ਦੂਰੋਂ ਆਇਆ ਵਿਚਾਰਾ, ਚੱਲ ਮੈਂ ਕਿਹਾ ਵੀ ਕੋਈ ਕੋਈ ਗੱਲ ਨਹੀਂ। ਹਾਂ ਹਾਂ, ਵੀਹ ਕੁ ਮਿੰਟਾਂ 'ਚ ਭੇਜ ਦਿਓ ਜੀ, ਬਸ ਤਿਆਰ ਕਰਕੇ ਰੱਖ, ਫੋਨ ਕਰ ਦਿਓ। ਠੀਕ ਹੈ ਜੀ। ਸਰ ਰੋਟੀ ਮੰਗਾ ਲਈ ਜੀ, ਤੇ ਤੁਸੀਂ ਉਹਨੇ ਆਰਡਰ ਲਿਖਾਓ ਮੈਨੂੰ ਵੀ ਕਿੰਨੀ।
ਉਹ ਨਹੀਂ ਨਹੀਂ ਯਾਰ, ਇੰਨੀ ਕਾਹਨੂੰ ਖੇਚਲਾ ਕਰਨੀ ਸੀਗੀ ਰੋਟੀ।
ਉਹ ਨਹੀਂ ਕੋਈ ਗੱਲ ਨਹੀਂ ਬਈ, ਉਹ ਤਾਂ ਕੋਈ ਗੱਲ ਹੀ ਨਹੀਂ। ਤੇ ਤੁਸੀਂ ਉਹ ਮੰਗਾ।
ਆਰਡਰ ਵੀ ਤੁਹਾਨੂੰ ਲਿਖਾਉਣਾ ਮੈਂ, ਕੋਈ ਨਹੀਂ।
ਹੈਲੋ, ਹਾਂਜੀ, ਚਾਰ ਹਜ਼ਾਰ ਮੱਛੀ ਆ, ਚਾਰ ਕੁਆਟਲ। ਅੱਛਾ, ਨਹੀਂ ਨਹੀਂ ਬਈ, ਆਪਣਾ ਤਾਂ ਨਾ ਕੈਂਸਲ ਮੰਨੋ ਤੁਸੀਂ ਡੀਲ। ਮੇਰੇ ਕੋਲੇ ਤਾਂ ਬਾਹਲੀ ਵੱਡੀ ਪਾਰਟੀ ਬੈਠੀ ਆ, ਚੰਡੀਗੜ੍ਹ ਵਾਸਤੇ ਦਸ ਕੁਆਟਲ ਮੱਛੀ ਭੇਜਣੀ ਹੈ। ਦਸ ਹੀ ਹੈ ਮੇਰੇ ਕੋਲੇ ਸਾਰੀ ਜੀ ਬਸ, ਤੇ ਅਗਲੇ ਮਹੀਨੇ ਤੁਹਾਨੂੰ ਦੇ ਦੂੰਗਾ ਪੱਕਾ। ਨਹੀਂ ਨਹੀਂ, ਹੁਣ ਨਹੀਂ ਜੀ ਬਣਨੀ ਆਪਣੀ ਗੱਲ ਨਾ। ਹਾਂ ਹਾਂ, ਆਪਣੀ ਡੀਲ ਕੈਂਸਲ ਹੀ ਸਮਝੋ ਬਸ। ਠੀਕ ਹੈ ਜੀ, ਠੀਕ। ਬਾਹਲੇ ਫੋਨ ਆਉਂਦੇ ਆ ਜੀ, ਪੁੱਛੋ ਨਾ।
ਇਹੀ ਤਾਂ ਗੱਲ ਆ ਨਾ ਜੀ, ਮਾਲ ਚੰਗਾ ਪਿਆ।
ਹਾਂ ਹਾਂ,
ਦੇਖੋ, ਮੈਂ ਉੱਥੇ ਪਿੱਛੇ ਮਾੜਾ ਮਾਲ ਛੱਡ ਕੇ ਆਇਆ ਨਾ, ਮਾਲ ਖਰਾ ਪਿਆ ਤੁਹਾਡੇ ਕੋਲ, ਠੀਕ ਆ।
ਹੂੰ ਹੂੰ ਹੂੰ
ਇਹੀ ਤਾਂ ਕੁਆਲਿਟੀ ਹੁੰਦੀ ਹੈ। ਅਤੇ ਬਾਕੀ ਤੁਸੀਂ ਐਂ ਦੱਸੋ, ਮਾਲ ਮਾਲ ਕਿੰਨਾ ਜੀ?
ਦਸ ਕੁਆਟਲ ਹੈ ਜੀ।
ਦਸ ਕੁ ਕੁਇੰਟਲ।
ਹਾਂ,
ਚਲੋ ਕਿੱਲੋ ਦੋ ਕਿੱਲੋ ਤਾਂ ਉੱਤੇ ਥੱਲੇ ਹੋ ਜਾਂਦੀ ਹੁੰਦੀ ਹੈ, ਹੈ ਨਾ, ਉਹ ਤਾਂ ਕੋਈ ਨਹੀਂ।
ਨਹੀਂ ਆਪਣੇ ਕੋਲ ਪੂਰਾ ਜੀ, ਪੂਰਾ ਜਮਾ।
ਦੇਖੋ ਜੀ, ਅਸੀਂ ਨਾ ਤਾਂ ਮਾੜਾ ਮਾਲ ਅੱਜ ਤਾਈਂ ਚੱਕਿਆ ਅਤੇ ਨਾ ਹੀ ਮਾੜਾ ਮਾਲ ਚੱਕਣਾ ਗਾ, ਠੀਕ ਹੈ ਜੀ।
ਹੂੰ ਹੂੰ
ਫਰੈਸ਼ ਮਾਲ ਚਾਹੀਦਾ।
ਹੂੰ ਹੂੰ ਫਰੈਸ਼ ਮਿਲੂ ਜੀ, ਜਮਾ ਤਾਜ਼ਾ ਫੜ ਕੇ। ਆਪਣੇ ਬੰਦੇ ਅੱਜ ਲੇਬਰ ਛੁੱਟੀ ਤੇ ਹੈ ਬਸ, ਐ ਮੰਨ ਲਓ ਇੱਦਾਂ ਕਰਕੇ ਹੌਲੀ ਕਰਕੇ, ਪਰ ਜਦੋਂ ਲੇਬਰ ਆ ਜੂ, ਸ਼ਾਮ ਤੱਕ ਆ ਜੂਗੀ, ਆਪਾਂ ਨਾਲ ਦੀ ਨਾਲ ਜਾਲ ਸਿੱਟ ਕੇ ਸਾਰੀ ਮੱਛੀ ਕਢਾ ਲੈਣੀ ਹੈ। ਟੈਨਸ਼ਨ ਨਾ ਮੰਨੋ, ਸਾਰੀ ਕਟਾ ਕੇ ਜਿਵੇਂ ਤੁਹਾਡੇ ਨਾਲ ਡੀਲ ਹੋਈ ਹੈ, ਸਾਰੀ ਆਪਾਂ ਮੱਛੀ ਬਾਹਰ ਕਢਾ ਕੇ ਕਟਾ ਕੇ ਵਧੀਆ ਪੀਸ ਕਰਕੇ ਤੁਹਾਨੂੰ ਮੈਂ ਕੱਟ ਕੇ ਭੇਜਾਂਗੇ ਪੂਰੀ।
ਮੈਂ ਤਾਂ ਜਿੱਥੇ ਵੀ ਡੀਲ ਕੀਤੀ ਹੈ ਨਾ, ਸਾਰਾ ਕੁਛ ਸਾਫ਼, ਉੱਥੇ ਮੈਂ ਕੋਈ ਹੋਰ ਆਰਡਰ ਹੀ ਨਹੀਂ ਪੈਣ ਦਿੰਦਾ।
ਹੂੰ ਇਹ ਤਾਂ ਜੀ ਬੜਾਪਣਾ ਦੇਖੋ ਤੁਹਾਡਾ ਵੱਡੇ ਬੰਦਿਆਂ ਦਾ। ਚਲੋ ਵਧੀਆ ਤੁਸੀਂ ਸਾਡੇ ਕੋਲੇ ਆਏ ਹੋ, ਕੋਈ ਗੱਲ ਨਹੀਂ, ਤੁਸੀਂ ਮੈਂ ਕਿਹਾ ਜਿਵੇਂ ਕਹੋਗੇ ਆਪਾਂ ਉਵੇਂ ਕਰ ਦਾਂਗੇ, ਟੈਨਸ਼ਨ ਨਾ ਮੰਨੋ ਕਿਸੇ ਚੀਜ਼ ਦੀ।
ਵੇਖੋ, ਮੇਰੇ ਨਾਲ ਪੰਜ ਸਾਲ ਦਾ ਕਰ ਲਓ, ਦੋ ਸਾਲ ਦਾ ਕੰਟਰੈਕਟ ਮੇਰੇ ਨਾਲ ਕਰ ਲਓ,
ਹੂੰ ਅੱਛਾ, ਕੰਟਰੈਕਟ ਕਰੋਗੇ ਪੰਜ ਸਾਲ ਦਾ?
ਪੰਜ ਸਾਲ ਦਾ ਕਰ ਲਓ, ਦੋ ਸਾਲ, ਉਹ ਤੁਹਾਡੀ ਇੱਛਾ।
ਅੱਛਾ
ਮਾਲ ਜਿੰਨਾ ਮਰਜ਼ੀ ਜਿੰਨਾ ਮਰਜ਼ੀ ਭੇਜ ਦਿਆ ਕਰੋ ਮਾਲ, ਠੀਕ ਹੈ ਨਾ ਜੀ।
ਠੀਕ ਹੈ।
ਅਸੀਂ ਤਾਂ ਨਾ ਮਾੜਾ ਮਾਲ ਅੱਜ ਤਾਈਂ ਲਿਆ ਤੇ ਨਾ ਹੀ ਲੈਣਾ।
ਅੱਛਾ ਇੱਕ ਮਿੰਟ ਜੀ। ਹਾਂਜੀ, ਛੇ ਕੁਆਟਲ। ਅੱਛਾ, ਹਾਂ ਹਾਂ ਲਿਖਾਈ ਸੀਗੀ ਜੀ ਬਾਈ, ਉਹ ਨਹੀਂ ਮਿਲਦੀ ਤੁਹਾਨੂੰ ਹੁਣ ਪੰਜ ਸਾਲ। ਤੇ ਕਿਉਂ ਦਾ ਕੀ ਮਤਲਬ ਲੈ, ਸਾਡਾ ਕੰਮ ਆ ਭਰਾਵਾ, ਅਸੀਂ ਮੱਛੀ ਸਾਡੀ ਆਪਦੀ ਦਈਏ ਨਾ ਦਈਏ। ਮੇਰੇ ਕੋਲ ਤਾਂ ਹੁਣ ਬਾਹਲੀ ਵੱਡੀ ਪਾਰਟੀ ਬੈਠੀ ਹੈ, ਪੰਜ ਸਾਲ ਦਾ ਕੰਟਰੈਕਟ ਕਰ ਰਿਹਾ ਮੈਂ ਤਾਂ, ਸਾਰੀ ਮੱਛੀ ਇਹਨਾਂ ਨੂੰ ਦਿਆ ਕਰੂੰ। ਚੰਡੀਗੜ੍ਹ ਜਾਊ ਬਾਈ ਆਪਣੀ ਮੱਛੀ ਤਾਂ। ਲੈ ਆਪਣੀ ਮੱਛੀ ਯਾਰ ਬੰਦਿਆਂ ਨੂੰ ਪਸੰਦ ਆ ਗਈ ਮੂਹਰਲਿਆਂ ਨੂੰ ਬਾਈ ਯਾਰ। ਹਾਂ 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 ਬਸ ਜਵਾਬ ਹੀ ਸਮਝੋ ਬਾਈ, ਜਵਾਬ ਹੀ ਸਮਝੋ ਬਸ। ਠੀਕ ਹੈ, ਲਓ ਜੀ ਆਪਾਂ ਵੀ ਫਿਰ ਦੇਤਾ ਜਵਾਬ। ਆਪਾਂ ਹੁਣ ਛੋਟੀ ਡੀਲ ਚੱਕਣੀ ਨਹੀਂ।
ਮੈਂ ਤੁਹਾਨੂੰ ਕਿਹਾ ਨਾ ਜੀ, ਖੁੱਲ੍ਹਾ ਪੈਸਾ, ਠੀਕ ਹੈ।
ਹੂੰ ਹੂੰ
ਆਰਡਰ ਪੰਜ ਵਜੇ ਦੇ ਤੋਂ ਪਹਿਲਾਂ ਪਹਿਲਾਂ ਮੇਰੇ ਕੋਲ ਆਉਣਾ ਚਾਹੀਦਾ। ਲੋਕੇਸ਼ਨ ਤੁਹਾਨੂੰ ਉੱਥੇ ਜਾ ਕੇ ਲੋਕੇਸ਼ਨ ਭੇਜ ਦੂੰ। ਅਡਵਾ ਆਰਾਮੇ, ਹਾਂਜੀ।
ਇਹ ਭੇਜਣੀ ਰਾਮੇ ਆ ਜੀ ਇਹ? ਬਾ ਕੋਈ ਗੱਲ ਨਹੀਂ ਜੀ, ਮੈਂ ਇੱਥੋਂ ਚਾਰ ਵਜੇ ਭਰਾ ਕੇ ਕੈਂਟਰ ਤੋਰ ਦੂੰ, ਕੋਈ ਗੱਲ ਨਹੀਂ, ਪੰਜ ਵਜੇ ਨੂੰ ਪਹੁੰਚ ਜੂ, ਘੰਟੇ ਦਾ ਰਾਹ ਹੈ।
ਜੇ ਕੋਈ ਐਡਵਾਂਸ ਪੈਸੇ ਦੀ ਕੋਈ ਦਿੱਕਤ ਆ ਨਾ, ਉਹ ਵੀ ਤੁਸੀਂ ਕੇਰਾਂ ਸਾਈ ਫੜੋ ਤੁਸੀਂ।
ਨਹੀਂ ਸਾਈ ਵਾਲੀ ਤਾਂ ਜੀ ਕੀ ਗੱਲ ਆ, ਕੋਈ ਗੱਲ ਨਹੀਂ, ਘਰ ਦੀ ਗੱਲ ਆ, ਆਪਣੇ ਨੇੜੇ ਦੇ ਬੰਦੇ, ਕਿਹੜਾ ਕੋਈ ਉਹ ਹੈ।
ਆ ਹੁਣ ਤਾਂ ਘਰ ਦੀ ਗੱਲ ਹੀ ਹੋ ਗਈ। ਤੇ ਹੁਣ ਤੁਸੀਂ ਐਂ ਦੱਸੋ ਵੀ ਮਾਲ ਪੂਰਾ ਹੋ ਜਾਊਗਾ?
ਮੈਂ ਕਿਹਾ ਜੀ ਪੂਰਾ ਪੂਰਾ ਦਸ ਕੁਆਟਲ ਆ, ਮਹਾ ਪੂਰਾ ਤਾਂ ਮੈਂ ਤੁਹਾਨੂੰ ਕੈਲਕੂਲੇਸ਼ਨ ਕਰਕੇ ਦੱਸ ਦਿੰਦਾ। ਮਾਲ ਤਾਂ ਸਾਰਾ ਆਪਣੇ ਕੋਲੇ ਖਰਾ ਜੀ, ਜਮਾ ਇੱਕ ਨੰਬਰ ਮਾਲ ਤੁਸੀਂ ਦੇਖ ਲਿਆ, ਜਮਾ ਮਹਾ ਫਰੈਸ਼ ਆਊ ਜੀ, ਗੱਲ ਹੀ ਕੋਈ ਨਹੀਂ।
ਮਾਲ ਖਰਾ ਫਰੈਸ਼। How much?
ਆ ਢਾਬੇ ਵਾਲੇ ਬਾਈ ਦਾ ਫੋਨ ਆ ਗਿਆ। ਹਾਂਜੀ ਹਾਂਜੀ ਬਾਈ, ਹਾਂ ਹਾਂ ਕੋਈ ਗੱਲ ਨਹੀਂ ਬਾਈ, ਕਿੱਡੀ ਕੁ ਗੱਲ ਆ ਉਹ ਬਾਈ, ਕਿੱਡੀ ਕੁ ਪੰਜ ਪੁੰਜ ਹਜ਼ਾਰ ਨਹੀਂ ਗਿਣਦਾ ਮੈਂ, ਪੰਜ ਪੁੰਜ ਕਿੱਡੀ ਗੱਲ ਆ, ਤੂੰ ਬੰਦਾ ਭੇਜ ਸਾਡੇ ਕੋਲੇ, ਰੋਟੀ ਰੋਟੀ ਛੇਤੀ ਛੇਤੀ ਭੇਜ ਯਾਰ। ਬੰਦਾ ਐਡੀ ਬਾਟੋਂ ਆਇਆ ਚੱਲ ਕੇ, ਤੜਕੇ ਦਾ ਫਿਰਦਾ ਯਾਰ ਵਿਚਾਰਾ ਬਾਈ, ਉਹ ਰੋਟੀ ਖਾ ਕੇ ਹੋਰ ਹੁਣ ਭੁੱਖ ਲੱਗੀ ਹੋਊ ਵਿਚਾਰੇ ਨੂੰ, ਲਿਆ ਛੇਤੀ ਭੇਜ। ਉਹ ਕੋਈ ਨਹੀਂ, ਓਏ ਯਾਰ ਤੂੰ ਬਾਈ ਕਿਹੜੀਆਂ ਗੱਲਾਂ ਕਰੀ ਜਾਂਦਾ ਯਾਰ, ਸੌ ਰੁਪਿਆ ਵੱਧ ਲੈ ਲੈਂਦਾ ਸੀ ਤੇਲ ਦਾ। ਹੋਰ ਮੁੰਡੇ ਨੂੰ ਭੇਜ ਇੱਥੇ, ਮੈਂ ਨਗਦ ਦੇ ਕੇ ਤੋਰੂੰ। ਭੇਜ ਦੇ ਭੇਜ ਦੇ ਇੱਥੇ, ਇੱਥੇ ਹੀ ਭੇਜ ਦੀ ਫਾਰਮ ਦੀ। ਚੰਗਾ ਚੰਗਾ ਚੰਗਾ।
ਆ ਤਾਂ ਜੀ ਤੁਸੀਂ ਉਵੇਂ ਖੇਚਲਾ ਕਰੀ ਜਾਂਦੇ ਜੀ ਰੋਟੀ।
ਬਾਈ ਕਿੱਡੀ ਕੁ ਗੱਲ ਆ ਯਾਰ, ਹੁਣ ਜੇ ਤੂੰ ਸਾਡੀ ਸਾਰੀ ਮੱਛੀ ਖਰੀਦ ਸਕਦਾ ਯਾਰ, ਮੈਂ ਤੈਨੂੰ ਰੋਟੀ ਨਹੀਂ ਖਵਾ ਸਕਦਾ, ਦੱਸ ਕਿੱਡੀ।
ਚਲੋ ਇਹ ਤਾਂ ਚਲੋ ਹਨਾ ਵੀ ਆਪਦੇ ਪਿੰਡ ਦੇ ਬੰਦਿਆਂ ਦਾ, ਚਲੋ ਆਪਦੇ ਇਲਾਕੇ ਦਾ ਫਰਕ ਹੁੰਦਾ ਫੇਰ ਵੀ।
ਹੂੰ ਹੂੰ ਆਰਡਰ ਲਿਖਾਓ ਬਈ, ਆਰਡਰ ਕਿੰਨਾ, ਕਿੰਨੀ ਆਪਾਂ ਨੂੰ ਮੱਛੀ ਕਿੰਨੀ ਚਾਹੀਦੀ ਹੈ? ਪੰਜ ਵਜੇ ਤੁਹਾਡੇ ਕੋਲ ਸਹੀ ਪਹੁੰਚ ਜੂਗੀ?
ਸਹੀ ਪੰਜ ਵਜੇ।
ਪਹੁੰਚ ਜੂ ਜੀ, ਪਹੁੰਚ ਜੂ, ਕੋਈ ਗੱਲ ਹੀ ਨਹੀਂ।
ਫਰੈਸ਼ ਮੱਛੀ ਹੋਵੇ, ਠੀਕ ਹੈ, ਬੋਨਲੈਸ, ਇੱਕ ਵੀ ਕੰਡਾ ਨਹੀਂ।
ਮੈਂ ਕਿਹਾ ਜੀ ਜਮਾ ਤਾਜੀ ਕੱਢ ਕੇ ਭੇਜਾਂਗੇ, ਹੋਰ ਦੱਸੋ। ਬੋਨਲੈਸ
ਮੱਛੀ ਮੈਨੂੰ ਚਾਹੀਦੀ ਹੈ ਜੀ ਵੀਹ gram ਡੇਲੀ
ਵੀਹ gram?
ਡੇਲੀ।
ਕਿਉਂ ਮਜ਼ਾਕ ਕਰਦਾ ਬਾਈ ਯਾਰ?
ਨਹੀਂ ਨਹੀਂ ਭਾਈ, ਮੈਂ ਜਿੱਥੇ ਵੀ ਡੀਲ ਕੀਤੀ ਹੈ ਨਾ, ਸੀਰੀਅਸ ਹੋ ਕੇ ਕੀਤੀ ਹੈ। ਨਾ ਅਸੀਂ ਮਜ਼ਾਕ ਕਰੀਏ ਤੇ ਨਾ ਸਹੀਏ। ਜ਼ਬਾਨ ਹੋਈ ਆ, ਤੂੰ ਵੀ ਮੇਰੇ ਨਾਲ ਉਹੋ ਜਿਹੀ ਗੱਲ ਕਰ। ਆਹ ਫੜ ਪੈਸੇ ਸਾਈ ਦੇ, ਸਾਰੇ ਪੈਸੇ ਐਡਵਾਂਸ ਲੈਣੇ ਆ, ਐਡਵਾਂਸ ਮਿਲ ਜਾਣਗੇ ਤੈਨੂੰ। ਪਰ ਗੱਲ ਦੇਖੋ, ਗੱਲ ਫੇਰ ਵੀ ਉੱਥੇ ਹੀ, ਮੈਂ ਤੁਹਾਨੂੰ ਕਹਿਣਾ ਜ਼ਿੰਮੇਵਾਰੀ ਮਾਲ ਦੀ ਹੋਵੇ, ਠੀਕ ਹੈ ਨਾ ਜੀ?
ਬਾਈ ਮਾਲ ਤਾਂ ਸਾਡਾ ਖਰਾ ਇੱਕ ਨੰਬਰ ਆ ਜਮਾ।
ਤੇ ਪੰਜ ਵਜੇ ਦੇ ਤੋਂ ਪਹਿਲਾਂ ਪਹਿਲਾਂ ਮਾਲ ਮੇਰੇ ਕੋਲੇ ਹਾਜ਼ਰ ਹੋਣਾ ਚਾਹੀਦਾ। ਸਮਝ ਗਏ ਤੁਸੀਂ ਗੱਲ?
ਮਾਲ ਤਾਂ ਤੁਹਾਡੇ ਕੋਲੇ ਪੰਜ ਵਜੇ ਤੋਂ ਪਹੁੰਚ ਜਾਊ, ਕੋਈ ਗੱਲ ਹੀ ਨਹੀਂ ਬਾਈ, ਮਾਲ ਤਾਂ ਇੱਥੋਂ ਭੇਜ ਦਾਂਗੇ ਯਾਰ। ਵੀਹ ਗ੍ਰਾਮ ਦਾ ਯਾਰ ਮੈਂ ਯਾਰ ਕਿਉਂ ਚੌੜ ਕਰੀ ਜਾਂਦਾ ਬਾਈ ਯਾਰ।
ਉਹ ਦੇਖ, ਅਸੀਂ ਹੁਣ ਚੰਡੀਗੜ੍ਹ ਰਹਿੰਦੇ ਹੈਗੇ, ਥੋੜ੍ਹਾ ਰਹਿਣਾ ਸਹਿਣਾ ਉਹੋ ਜਿਹਾ ਹੋ ਗਿਆ ਹੈ ਨਾ।
ਹਾਂ ਹੂੰ
ਹੱਥ ਨੇ ਦੋ ਪੈਗ ਲਾਉਣਾ ਹੁੰਦਾ,
ਅੱਛਾ
ਉਹ ਥੋੜ੍ਹਾ ਜਿਹਾ ਵੀ ਮੂੰਹ ਮਾੜਾ ਜਿਹਾ ਦੋ ਦੋ ਪੀਸ ਖਾ ਕੇ ਵੱਧ, ਤੈਨੂੰ ਪਤਾ ਖਾਧੀ ਨਹੀਂ ਜਾਂਦੀ।
ਅੱਛਾ, ਤੈਨੂੰ ਦਾਰੂ ਨਾਲ ਚਾਹੀਦੀ ਹੈ ਮੱਛੀ?
ਦਾਰੂ ਨਾਲ, ਹਾਂ।
ਇਹ ਫਿਰ ਮੱਛੀ ਜਿਹੜੀ ਦਾਰੂ ਤੂੰ ਪੀਣਾ, ਇਹ ਦਾਰੂ ਇਹ ਗਲਾਸ 'ਚ ਪੀਣਾ ਕਿ ਡਾਟਾ 'ਚ ਪੀਣਾ?
ਦੇਖ, ਨਿੰਬੂ ਲਾ ਕੇ, ਮੂਲੀ, ਮੂਲੀ ਦਾ ਹੋ ਜੂ ਮੂਲੀ?
ਵਾਈਟ ਸੌਸ ਭੇਜ ਦੂੰ ਨਾਲ, ਹਰੀ ਚਟਨੀ ਨਾਲ।
ਨਹੀਂ ਨਹੀਂ, ਹਰੀ ਨਹੀਂ, ਹਰੀ ਹਰੀ ਨਹੀਂ।
ਹਾਂ ਹਾਂ ਲਾਲ ਭੇਜ ਦਾਂਗੇ, ਵਿੱਚ ਪਾ ਕੇ ਸਮਾਂ ਪੈਕ ਕਰਕੇ ਦੇ ਦਾਂਗੇ, ਫਰਾਈ ਫਰੂਈ ਕਰਕੇ ਮਸਾਲਾ ਭੁੱਕ ਕੇ।
ਬਸ ਮੈਂ ਦੋ ਪੈਗ ਲਾਉਣੇ ਹੁੰਦੇ ਆ।
ਹੂੰ
ਦੇਖੋ ਨਾ ਜੀ, ਜ਼ਬਾਨ ਕਰੀ ਆ, ਮੈਂ ਮੁੱਕਰ ਨਹੀਂ ਦਿੰਦਾ। ਮੈਂ ਤੁਹਾਨੂੰ ਪਹਿਲਾਂ, ਮੈਂ ਅੱਧਾ ਘੰਟਾ ਹੋ ਗਿਆ।
ਓ ਭਰਾਵਾ ਮੈਨੂੰ ਐਂ ਦੱਸ ਪਹਿਲਾਂ, ਤੂੰ ਨਸ਼ਾ ਨੁਸ਼ਾ ਤਾਂ ਨਹੀਂ ਕਰਦਾ ਕੋਈ? ਕੀ ਖਾਧਾ ਤੇਰਾ ਸੁੱਖਾ ਖਾ ਕੇ ਆਇਆ ਤੂੰ?
ਯਾਰ ਕੀ ਗੱਲ ਕਰ ਰਹੇ ਹੋ ਯਾਰ? ਮੈਂ ਚੰਡੀ
ਕੀ ਗੱਲ ਕੀ ਕਰਨੀ ਹੈ ਯਾਰ, ਪੰਜ ਹਜ਼ਾਰ ਤਾਂ ਤੇਰੇ ਪਿੱਛੇ ਮੈਂ ਰੋਟੀ ਮੰਗਾ ਲਈ, ਦੋ ਬੰਦੇ ਦਾ ਮੈਂ ਆਰਡਰ ਕੈਂਸਲ ਕਰਤਾ, ਤੇ ਵੀਹ ਗ੍ਰਾਮ ਮੱਛੀ ਲੈਣ ਆਇਆ ਤੂੰ ਇੱਥੇ ਏਡੇ ਵੱਡੇ ਫਾਰਮ ਤੇ।
ਮੇਰੇ ਨਾਲ ਦੋ ਸਾਲ ਦਾ ਕੰਟਰੈਕਟ ਕਰ ਲਾ,
ਉਹ ਯਾਰ ਤੂੰ ਹੈ ਬੱਚਾ ਖੂਹ ਚ ਗਿਆ ਤੇਰਾ ਕੰਟਰੈਕਟ ਯਾਰ। ਅੱਛਾ ਰਾਮੇ, ਮੈਂ ਪੰਜਾਹ ਕਿਲੋਮੀਟਰ ਤੇਲ ਫੂਕ ਕੇ ਪਹਿਲਾਂ ਤੇਰੀ ਵੀਹ ਗ੍ਰਾਮ ਮੱਛੀ ਫੜਾਉਂ ਹੈ ਵੀਹ ਰੁਪਿਆਂ ਦੀ।
ਵੀਹ ਗ੍ਰਾਮ, ਨਾ ਵੱਧ ਨਾ ਘੱਟ। ਵੇਖੋ ਮੇਰੀ ਗੱਲ ਸੁਣੋ,
ਉਹ ਭਰਾਵਾ ਤੂੰ ਜਿਹੜੀਆਂ ਦੋ ਲਿਜਾਣੀਆਂ ਨਾ ਇੱਥੋਂ ਉਹੀ ਲੈ ਜਾ, ਮੈਂ ਤਾਂ ਐਵੇਂ ਚੰਗਾ ਭਾਣਾ, ਮੈਂ ਤਾਂ ਪਹਿਲਾਂ ਆਰਡਰ ਕੈਂਸਲ ਕਰਨ ਦੇ ਰੋਟੀ ਦਾ।
ਉਹ ਨਹੀਂ ਨਹੀਂ, ਅਸੀਂ ਐਡੇ ਮਾੜੇ ਬੰਦੇ ਨਹੀਂ ਹੈਗੇ, ਫ੍ਰੀ 'ਚ ਲੈ ਜਾਂਗੇ ਤੁਹਾਨੂੰ। ਤੁਹਾਡੇ ਨਾਲ ਮੈਂ ਦੋ ਸਾਲ ਦਾ ਕਨੈਕਟ ਕਰਦਾ।
ਬਾਈ ਇੱਕ ਇੱਕ ਹੈਲੋ ਆ ਬਾਈ, ਰੋਟੀ ਰੋਟੀ ਰਹਿਣ ਦੇ ਯਾਰ, ਮੋੜ ਪੁੱਠੀ, ਕੈਂਸਲ ਆ ਕੰਮ ਬਸ ਯਾਰ, ਮੇਰੀ ਮਰਜ਼ੀ ਹੈ, ਭੇਜੀ ਭੁੱਜੀ ਨਾ, ਪੈਸੇ ਨਹੀਂ ਦਿੰਦਾ ਮੈਂ।
ਵੀਹ gram ਮੱਛੀ ਯਾਰ ਕਮਾਲ ਹੋ ਗਈ, ਕੋਈ ਮਾੜੀ ਮੋਟੀ ਸ਼ਰਮ ਮੰਨ।
ਦੇਖਣਾ ਜੀ, ਮੈਂ ਮੈਂ ਤੁਹਾਨੂੰ ਉਦੋਂ ਦਾ ਕਹੀ ਜਾਂਦਾ ਵੀ ਕਾਹਨੂੰ ਰੋਟੀ ਦੀ ਖੇਚਲਾ ਕਰਦੇ, ਉਹ ਤੁਸੀਂ ਆਪ ਹੀ ਥੋੜਾ ਜਿਹਾ ਕਰ ਰਹੇ ਸੀ।
ਉਹ ਯਾਰ ਮੈਨੂੰ ਤਾਂ ਐ ਸੀ ਵੀ ਤੂੰ ਸਾਰੀ ਮੱਛੀ ਲੈ ਕੇ ਆਣੀ ਆ ਆਪਦੇ ਚੰਡੀਗੜ੍ਹ ਵਾਸਤੇ।
ਉਹ ਨਹੀਂ ਨਹੀਂ ਚੰਡੀਗੜ੍ਹ ਉਹ ਤਾਂ ਮੈਂ ਉੱਥੋਂ ਆ ਗਿਆ ਨਾ ਚੰਡੀਗੜ੍ਹੋਂ, ਉਹ ਤਾਂ ਉਹ ਮੇਰਾ ਛੋਟਾ ਭਰਾ ਉਹ ਰੈਸਟੋਰੈਂਟ ਉਹ ਸਾਂਭਦਾ, ਉੱਥੋਂ ਤਾਂ ਆਪਣਾ ਕੋਈ ਲੈਣਾ ਦੇਣਾ ਹੀ ਨਹੀਂਗਾ। ਬਸ ਮੈਂ ਦੋ ਪੈਗ ਲਾਉਣੇ ਹੁੰਦੇ ਹੱਥ ਨੇ ਕੋਈ, ਮੈਂ ਕਿਹਾ ਚਲੋ ਮੂੰਹ ਕਰਾਰਾ ਹੋ ਜਾਂਦਾ ਹਨਾ। ਦੇਖੋ ਜੀ ਸਵੇਰੇ ਤੁਸੀਂ
ਭਰਾਵਾ ਆ ਬੰਨੇ ਤੇਰੇ ਮੂਹਰੇ ਹੱਥ, ਤੂੰ ਆਪਦਾ ਜਿਹੜਾ ਇੱਕ ਅੱਧੀ ਮੱਛੀ ਲਿਜਾਣੀ ਆ ਨਾ ਤੂੰ ਆਪਦੀ ਲੈ ਜਾ, ਇੰਨਾ ਮੱਥਾ ਨਾ ਮੈਥੋਂ ਵੱਜੇ, ਨਾ ਲੈਣਾ ਨਾ ਦੇਣਾ, ਸਮਝਿਆ ਗੱਲ?
ਮੇਰੀ
ਜਾ ਬਈ ਮੈਂ ਯਾਰ ਗੱਲ ਹੀ ਨਹੀਂ ਸੁਣਨੀ ਭਰਾ ਬਣ ਕੇ ਯਾਰ, ਕਿਉਂ ਦੋ ਘੰਟੇ ਹੋ ਗਏ ਯਾਰ ਤੈਨੂੰ ਮੇਰਾ ਦਿਮਾਗ ਖਾਈ ਜਾਂਦੇ ਨੂੰ।
ਮੇਰੀ ਗੱਲ ਸੁਣੋ, ਸਵੇਰੇ ਤੁਸੀਂ ਬੰਦਾ ਛੱਪੜ 'ਚ ਬਾੜਨਾ ਗਾ, ਇੱਕ ਮੱਛੀ ਕੱਢਣੀ ਹੈਗੀ,
ਅੱਛਾ ਵਿਹਲੇ ਤੇਰੇ ਵਾਸਤੇ।
ਮੱਛੀ ਨੂੰ ਫਰੈਸ਼ ਫਰੈਸ਼ ਕੱਟਣਾ ਗਾ, ਕੱਢ ਕੇ ਨਾਲ ਦੀ ਨਾਲ ਕੱਟ ਦੇਣਾ।
ਹੂੰ ਨਹੀਂ ਉੱਤੇ ਨੂਨ ਭੁੱਖ ਕਿਦਾਂ ਨਹੀਂ ਕੱਟਣੀ?
ਉਹ ਮੈਂ ਤੁਹਾਨੂੰ ਗਾਂ ਦੱਸਦਾ, ਸੁਣੋ ਪਹਿਲਾਂ ਸੁਣੋ।
ਹਾਂ ਹਾਂ ਹਾਂ,
ਮੱਛੀ ਕੱਢੀ, ਜਿਹੜੇ ਬੰਦੇ ਨੇ ਮੱਛੀ ਕੱਢਣੀ ਹੈਗੀ ਉਹਦੇ ਕੱਪੜੇ ਸਾਫ਼ ਸੁਥਰੇ ਹੋਣੇ ਚਾਹੀਦੇ ਆ, ਪਹਿਲੀ ਨੰਬਰ ਤੇ। ਦੂਸ
ਮੈਨੂੰ ਤੂੰ ਐਂ ਦੱਸ, ਤੂੰ ਆਈਂ ਜਾਏਂਗਾ ਕਿ ਮੈਂ ਟੰਬਾ ਚੱਕਾਂ ਇੱਥੋਂ?
ਦੇਖੋ ਸਾਫ਼ ਸੁਥਰੇ ਕੱਪੜੇ, ਇੱਕ ਮੱਛੀ ਕੱਢਣੀ ਹੈ ਸਿਰਫ, ਬਾਹਲਾ ਨੁਕਸਾਨ ਨਹੀਂ ਕਰਨਾ।
ਕਿ ਬੰਦੇ ਨੂੰ ਕਰੋਨਾ ਹੋਇਆ ਯਾਰ ਸਾਫ ਸੁਥਰੇ ਨੂੰ? ਅਸੀਂ ਭੈਣ ਆਪ ਖਾਂਦੇ ਆ, ਅਸੀਂ ਦੱਸ ਇਹ ਗੰਦ ਖਾਈ ਜਾਂਦੇ ਆ?
ਮੈਂ ਦੋ ਪੈਗ ਲਾਉਣੇ ਹੁੰਦੇ ਆ।
ਉਹ ਤੇਰੇ ਐਸੀ ਦੀ ਤੈਸੀ ਦੋ ਪੈਗਾਂ ਦੀ, ਤੂੰ ਜਾਣਾ ਕਿ ਨਾ?
ਦੇਖੋ ਜੀ ਮੇਰੇ ਨਾਲ ਤੁਸੀਂ ਡੀਲ ਕਰੋਗੇ ਨਾ, ਤੁਸੀਂ ਇਹੋ ਜਿਹੇ
ਮੈਂ ਤੇਰੇ ਨਾਲ ਡੀਲ ਕਰ ਗਿਆ ਭਰਾਵਾ, ਭੁੱਖਾ ਮਰ ਜੂ ਤੂੰ ਤਾਂ ਮੇਰੇ ਬਾਬਾ, ਮੇਰੇ ਤਾਂ ਤੂੰ ਦੂਜੇ ਆਰਡਰ ਵੀ ਕੈਨਸਲ ਕਰਾਤੇ। ਮੈਂ ਬਈ ਮੈਂ ਤੂੰ ਤੂੰ ਵਗ ਜਾ, ਉਹ ਵਗ ਜਾ ਭਰਾਵਾ, ਤੂੰ ਵਗ ਜਾ ਓਏ, ਤੂੰ ਵਗ ਜਾ, ਵਗ ਜਾ ਇੱਥੋਂ।
ਇਹੋ ਜਿਹੇ ਫਾਰਮ ਤੁਹਾਡੇ ਵੀਹ ਬਣ ਜਾਣਗੇ ਹੋਰ ਵੀ।
ਉਹ ਭਰਾਵਾ ਤੂੰ ਤਾਂ ਮੇਰਾ ਆ ਵੀ ਬਕਾ ਦੇਂਗਾ ਜਿਹੜੇ ਸਾਡੇ ਤੇਰੇ ਲੱਛਣ ਆ।
ਕੈਸਾ ਬੰਦਾ ਯਾਰ ਤੈਨੂੰ
ਤੂੰ ਕੈਸਾ ਬੰਦਾ ਲੈ ਕੇ ਛੜੀ ਜੀ ਛਤਰੀ ਤੇ ਲੈ ਕੇ ਕਾਰ ਆ ਗਿਆ, ਮੈਨੂੰ ਤਾਂ ਐਸੀ ਤੂੰ ਸਾਰੀ ਮੱਛੀ ਲੈ ਕੇ ਜਾਏਗਾ ਵੀਹ gram.
ਯਾਰ, ਮੈਂ ਏਡੇ ਵੱਡੇ ਆਰਡਰ ਪਿੱਛੇ ਕੈਂਸਲ ਨਹੀਂ ਕਰਕੇ ਆਇਆ।
ਪਿੱਛੇ ਤੈਨੂੰ ਧੱਕੇ ਮਾਰ ਕੇ ਕੁੱਟ ਕੇ ਕੱਢਿਆ ਹੋਊ ਅਗਲੇ ਨੇ, ਕਰਕੇ ਆਇਆ ਤੂੰ ਕੈਂਸਲ।
ਉੱਥੇ ਮੈਨੂੰ ਅੱਧ ਰੇਟ 'ਚ ਮਿਲਦੀ ਸੀ, ਪਰ ਤੇਰੀ ਮੱਛੀ ਮੈਨੂੰ ਆ ਗਈ ਪਸੰਦ।
ਤੂੰ ਜਾਣਾ ਕਿ ਤੈਨੂੰ ਮੈਂ ਦੇਵਾਂ ਤੈਨੂੰ ਤੇਲ?
ਮੈਂ ਕਿਹਾ ਜੀ ਕਿਆ ਬਾਤਾਂ ਕਿਆ ਬਾਤਾਂ,
ਤੂੰ ਐ ਨਹੀਂ ਜਾਂਦਾ, ਤੈਨੂੰ ਮੈਂ ਖੜ ਜਾ।
ਉਹ ਤੇਰੀ ਉਹ ਭੈਣ।
ਉੱਠਦਾ ਕਿ ਤੂੰ ਜਾਣਾ ਕਿ ਭੈਣ ਤੈਨੂੰ ਮੈਂ।